G S T ਵਾਲਾ ਜਿਹੜਾ ਸਭ ਤੋਂ ਵੱਧ ਗਾਹ ਪਿਆ ਹੋਇਆ, ਉਹਦੇ ਲਈ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਆ ਗਈਆਂ, ਇੰਨੇ ਪਰਸੈਂਟ ਘਟ ਗਈ, ਇੰਨੀ ਘਟ ਗਈ, ਜਾਂ ਕਿਸੇ ਵੀਡੀਓ ਦੇ ਵਿੱਚ ਇੱਕ ਇੱਕ ਗੱਡੀ ਦੀ ਗੱਲ ਕਰੀ ਆ। ਮੈਂ ਪੂਰੀ ਡਿਟੇਲ ਬਣਾ ਲਈ ਭਾਈ ਸਾਰੀ ਕੰਪਨੀਆਂ ਦੀ, ਕੰਪਨੀ ਦਾ ਨਾਂ ਲੈ ਕੇ ਮੈਂ ਉਹਦੇ ਸਾਰੀ ਗੱਡੀਆਂ ਦੇ ਤੁਹਾਨੂੰ ਰੇਟ ਦੱਸ ਦੇਣੇ ਨੇ ਵੀ ਇੰਨੇ ਇੰਨੇ ਘਟ ਗਏ। ਜਿਹੜੇ ਬੰਦੇ ਨੇ ਜਿਹੜੀ ਕੰਪਨੀ ਦੀ ਗੱਡੀ ਲੈਣੀ ਹੋਈ, ਉੱਥੇ ਵੀ ਵੀਡੀਓ ਚਲਾ ਲਿਓ। ਬਾਕੀ ਮੈਂ ਨਹੀਂ ਕਹਿਣਾ ਤੁਹਾਨੂੰ ਵੀ ਸਕਿੱਪ ਨਾ ਕਰਿਓ, ਤੁਸੀਂ ਅੱਗੇ ਕੱਢ ਲਓ, ਜਿਹੜੀ ਕੰਪਨੀ ਤੁਸੀਂ ਦੇਖਣੀ ਹੋਈ ਉੱਥੇ ਜਾ ਕੇ ਬ੍ਰੇਕ ਲਾ ਲਿਓ। ਹੁਣ ਤੁਹਾਨੂੰ ਮੈਂ ਦੱਸਦਾ ਸਾਰੀ ਡਿਟੇਲ ਬਾਈ, ਆਜੋ ਵੀਡੀਓ ਸ਼ੁਰੂ ਕਰਦਾ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਕਲੀਅਰ ਕਰ ਦਿੰਦਾ, ਇਹ ਜਿਹੜੀ G S T ਆ, ਜਿਹੜੀ ਰਿਡਕਸ਼ਨ ਹੋਈ ਹੈ ਇਹਦੀ, ਇਹ ਬਾਈ ਸਤੰਬਰ ਦੋ ਹਜ਼ਾਰ ਪੱਚੀ ਤੋਂ ਚਾਲੂ ਹੋਊਗੀ, ਜਿਹਦੇ ਵਿੱਚ ਸਭ ਤੋਂ ਪਹਿਲਾਂ ਹੰਡਾਈ ਹੰਡਾਈ ਦੀ ਗੱਡੀਆਂ ਮੈਂ ਤੁਹਾਨੂੰ ਇਹ ਚ ਦੱਸ ਦਿੰਦਾ ਸਾਰੀਆਂ। ਗ੍ਰੈਂਡ ਆਈ ਟੈਨ ਨਿਓਸ, ਉਹ ਤੁਹਾਨੂੰ ਤਿਹੱਤਰ ਹਜ਼ਾਰ ਅੱਠ ਸੌ ਅੱਠ ਰੁਪਏ ਸਸਤੀ ਹੋਈ ਆ। ਉਸ ਤੋਂ ਬਾਅਦ ਹੰਡਾਈ ਦੀ ਹੀ ਔਰਾ ਅਠੱਤਰ ਹਜ਼ਾਰ ਚਾਰ ਸੌ ਪੈਂਹਠ ਰੁਪਏ ਇਹ ਘਟੀ ਆ। ਫਿਰ ਐਕਸਟਰ ਉਹ ਨੱਬੇ ਹਜ਼ਾਰ, ਉਹਦਾ ਰੇਟ ਘਟਿਆ। ਫਿਰ ਆਈ ਟਵੰਟੀ ਉਹ ਅਠਾਨਵੇਂ ਹਜ਼ਾਰ, ਉਹਦਾ ਰੇਟ ਘਟਿਆ। ਫਿਰ ਆਈ ਟਵੰਟੀ ਐਨ ਲਾਈਨ, ਇਹਦਾ ਬਾਈ ਘਟਿਆ ਅਠਾਨਵੇਂ ਇੱਕ ਲੱਖ ਅੱਠ ਹਜ਼ਾਰ। ਫਿਰ ਵੈਨਿਊ ਵੈਨਿਊ ਦਾ ਰੇਟ ਘਟਿਆ ਇੱਕ ਲੱਖ ਤੇਈ ਹਜ਼ਾਰ। ਫਿਰ ਵੈਨਿਊ ਐਨ ਲਾਈਨ ਇੱਕ ਲੱਖ ਉੱਨੀ ਹਜ਼ਾਰ। ਫਿਰ ਵਰਨਾ ਉਹ ਬਾਈ ਸੱਠ ਹਜ਼ਾਰ ਰੁਪਈਆ। ਫਿਰ ਕਰੈਟਾ ਬਹੱਤਰ ਹਜ਼ਾਰ, ਕਰੈਟਾ ਦੀ ਐਨ ਲਾਈਨ ਇਕਹੱਤਰ ਹਜ਼ਾਰ ਤੇ ਅਲਕਜ਼ਾਰ ਪਝੱਤਰ ਹਜ਼ਾਰ ਤੇ ਟੂਸੌਨ ਦੋ ਲੱਖ ਚਾਲੀ ਹਜ਼ਾਰ। ਇਹ ਥੋੜੀ ਜਿਹੀ ਉੱਪਰਲੇ ਸੈਗਮੈਂਟ ਦੀ ਗੱਡੀ ਹੈ, ਇਹਨਾਂ ਦੀ ਰੇਟ ਪਹਿਲਾਂ ਹੀ ਜ਼ਿਆਦਾ ਇਹਦਾ, ਤਾਂ ਇਹਦੇ ਤੇ ਸਭ ਤੋਂ ਜ਼ਿਆਦਾ ਰੇਟ ਘਟਿਆ। ਫਿਰ ਆ ਜਾਓ ਟਾਟਾ ਦੀਆਂ ਗੱਡੀਆਂ ਤੇ। ਜਿਹੜਾ ਬੰਦਾ ਟਾਟਾ ਦੀ ਗੱਡੀਆਂ 'ਚ ਇੰਟਰਸਟਿਡ ਆ, ਉਹ ਇਹਦੇ ਵਿੱਚ ਮੈਂ ਸਾਰੀਆਂ ਕਵਰ ਕਰਤੀਆਂ। ਟਿਆਗੋ ਦਾ ਰੇਟ ਘਟਿਆ ਬਾਈ ਪਝੱਤਰ ਹਜ਼ਾਰ ਰੁਪਈਆ, ਟਿਗੋਰ ਦਾ ਘਟਿਆ ਅੱਸੀ ਹਜ਼ਾਰ, ਐਲਟਰੋਜ਼ ਦਾ ਘਟਿਆ ਇੱਕ ਲੱਖ ਦਸ ਹਜ਼ਾਰ, ਪੰਚ ਦਾ ਘਟਿਆ ਪਚਾਸੀ ਹਜ਼ਾਰ, ਨੈਕਸਨ ਦਾ ਘਟਿਆ ਇੱਕ ਲੱਖ ਪਚਵੰਜਾ ਹਜ਼ਾਰ, ਕਰਵ ਦਾ ਘਟਿਆ ਪੈਂਹਠ ਹਜ਼ਾਰ, ਹੈਰੀਅਰ ਦਾ ਘਟਿਆ ਇੱਕ ਲੱਖ ਚਾਲੀ ਹਜ਼ਾਰ, ਸਫਾਰੀ ਦਾ ਘਟਿਆ ਇੱਕ ਲੱਖ ਪੰਤਾਲੀ ਹਜ਼ਾਰ। ਇਹ ਸੀਗੇ ਟਾਟਾ ਦੀ ਗੱਡੀਆਂ ਦੇ ਰੇਟ ਜਿਹੜੇ ਘਟੇ ਨੇ। ਇਸ ਤੋਂ ਬਾਅਦ ਮੈਂ ਗੱਲ ਕਰਦਾ ਮਹਿੰਦਰਾ ਦੀ। ਮਹਿੰਦਰਾ ਦੇ ਵਿੱਚ ਬਲੈਰੋ ਤੇ ਬਲੈਰੋ ਨਿਓ, ਇਹ ਇੱਕ ਲੱਖ ਸਤਾਈ ਹਜ਼ਾਰ ਰੁਪਇਆ ਰੇਟ ਘਟਿਆ। X U V three X O ਦਾ ਇੱਕ ਲੱਖ ਛਪੰਜਾ ਹਜ਼ਾਰ ਰੇਟ ਘਟਿਆ। ਥਾਰ ਰੇਅਰ ਵੀਲ, ਜਿਹੜੀ ਦਸ ਲੱਖ ਵਾਲੀ ਥਾਰ ਦੇ ਨਾਂ ਤੇ ਮਸ਼ਹੂਰ ਹੋਈ ਸੀ, ਉਹਦਾ ਰੇਟ ਘਟਿਆ ਬਾਈ ਇੱਕ ਲੱਖ ਪੈਂਤੀ ਹਜ਼ਾਰ। ਥਾਰ ਫੋਰ ਬਾਈ ਫੋਰ ਇੱਕ ਲੱਖ ਇੱਕ ਹਜ਼ਾਰ। ਸਕਾਰਪੀਓ ਕਲਾਸਿਕ ਇੱਕ ਲੱਖ ਇੱਕ ਹਜ਼ਾਰ ਰੁਪਈਆ। ਸਕਾਰਪੀਓ ਐਨ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਥਾਰ ਰੌਕਸ ਇੱਕ ਲੱਖ ਤੇਤੀ ਹਜ਼ਾਰ ਰੁਪਈਆ ਤੇ X U V ਸੱਤ ਸੌ ਇੱਕ ਲੱਖ ਤਰਤਾਲੀ ਹਜ਼ਾਰ। ਇਹ ਸੀਗੀਆਂ ਬਾਈ ਮਹਿੰਦਰਾ ਦੀ ਗੱਡੀਆਂ ਦੇ ਰੇਟ ਜਿਹੜੀਆਂ ਉਹ ਸਸਤੀਆਂ ਹੋਈਆਂ। ਇਸ ਤੋਂ ਬਾਅਦ ਮੈਂ ਹੁਣ ਗੱਲ ਕਰਦਾ ਟੋਇਟਾ ਦੀ। ਜਿਹੜਾ ਬੰਦਾ ਟੋਇਟਾ ਦੀ ਗੱਡੀ ਲੱਭ ਰਿਹਾ, ਗਲਾਂਜ਼ਾ ਦਾ ਰੇਟ ਘਟਿਆ ਪਚਾਸੀ ਹਜ਼ਾਰ ਤਿੰਨ ਸੌ, ਟੈਜ਼ਰ ਦਾ ਘਟਿਆ ਬਾਈ ਇੱਕ ਲੱਖ ਗਿਆਰਾਂ ਹਜ਼ਾਰ ਰੁਪਈਆ।
ਰੁਮਿਓਨ ਦਾ ਘਟਿਆ ਅਠਤਾਲੀ ਹਜ਼ਾਰ ਰੁਪਈਆ, ਹਾਈ ਰਾਈਡਰ ਦਾ ਘਟਿਆ ਪੈਂਹਠ ਹਜ਼ਾਰ ਰੁਪਈਆ, ਇਨੋਵਾ ਕ੍ਰਿਸਟਾ ਦਾ ਘਟਿਆ ਇੱਕ ਲੱਖ ਅੱਸੀ ਹਜ਼ਾਰ ਰੁਪਈਆ, ਇਨੋਵਾ ਹਾਈ ਕ੍ਰਾਸ ਦਾ ਘਟਿਆ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਤੇ ਫੋਰਚੂਨਰ ਫੋਰਚੂਨਰ ਜਿਹੜੀ ਨਾਰਮਲ ਆ, ਉਹਦਾ ਰੇਟ ਘਟਿਆ ਸਾਢੇ ਤਿੰਨ ਲੱਖ ਰੁਪਈਆ ਤੇ ਜੋ ਲੈਜੈਂਡਰ ਆ, ਲੈਜੈਂਡਰ ਦਾ ਰੇਟ ਘਟਿਆ ਤਿੰਨ ਲੱਖ ਚੌਂਤੀ ਹਜ਼ਾਰ ਰੁਪਈਆ। ਫਿਰ ਹਾਈਲਕਸ ਹਾਈਲਕਸ ਦਾ ਰੇਟ ਘਟਿਆ ਭਾਈ ਦੋ ਲੱਖ ਬਵੰਜਾ ਹਜ਼ਾਰ, ਕੈਮਰੀ ਉਹਦਾ ਇੱਕ ਲੱਖ ਰੁਪਈਆ ਤੇ ਉੱਤੇ ਇੱਕ ਹਜ਼ਾਰ। ਫਿਰ ਵੈਲਫਾਇਰ ਜਿਹੜੀ ਕਰੋੜ ਤੋਂ ਟੱਪਦੀ ਹੈ ਇਹਨਾਂ ਦੀ ਗੱਡੀ, ਲਗਜ਼ਰੀ ਆ ਪੂਰੀ, ਉਹਦਾ ਘਟਿਆ ਦੋ ਲੱਖ ਅਠੱਤਰ ਹਜ਼ਾਰ ਰੁਪਈਆ। ਹੁਣ ਬਾਈ ਮੈਂ ਗੱਲ ਕਰਦਾ ਜਰਮਨ ਬ੍ਰਾਂਡ ਦੀ, ਸਕੋਡਾ ਤੇ ਫੋਕਸਵੈਗਨ। ਜੋ ਕਾਈਲਕ ਆ ਸਕੋਡਾ ਦੀ, ਉਹਦਾ ਇੱਕ ਲੱਖ ਉੱਨੀ ਹਜ਼ਾਰ ਰੁਪਈਆ ਰੇਟ ਘਟਿਆ ਤੇ ਕੁਸ਼ਾਕ ਤੇ ਟਾਈਗਨ ਦਾ ਰੇਟ ਘਟਿਆ ਛਿਆਹਠ ਹਜ਼ਾਰ, ਸਲਾਵੀਆ ਤੇ ਵਰਟਸ ਦਾ ਘਟਿਆ ਤਰੇਹਠ ਹਜ਼ਾਰ ਰੁਪਈਆ ਤੇ ਕੋਡੀਐਕ ਦਾ ਘਟਿਆ ਤਿੰਨ ਲੱਖ ਤੀਹ ਹਜ਼ਾਰ ਰੁਪਈਆ। ਹੁਣ ਆ ਜਾਓ ਬਾਈ ਕੀਆ ਤੇ ਹੰਡਾਈ ਦੀ ਸਕੀ ਭੈਣ ਤੇ, ਉਹਦੇ ਵਿੱਚ ਸੋਨਟ ਦਾ ਰੇਟ ਘਟਿਆ ਇੱਕ ਲੱਖ ਚੌਂਹਠ ਹਜ਼ਾਰ, ਸਾਈਰਸ ਦਾ ਘਟਿਆ ਇੱਕ ਲੱਖ ਛਿਆਸੀ ਹਜ਼ਾਰ, ਸੈਲਟਸ ਦਾ ਘਟਿਆ ਪਝੱਤਰ ਹਜ਼ਾਰ ਰੁਪਈਆ, ਕੈਰਨਸ ਦਾ ਘਟਿਆ ਅਠਤਾਲੀ ਹਜ਼ਾਰ ਰੁਪਈਆ, ਕੈਰਨ ਕਲੈਵਿਸ ਦਾ ਘਟਿਆ ਅਠੱਤਰ ਹਜ਼ਾਰ ਰੁਪਈਆ ਤੇ ਕਾਰਨੀਵਲ ਦਾ ਘਟਿਆ ਚਾਰ ਲੱਖ ਅਠਤਾਲੀ ਹਜ਼ਾਰ। ਇਹ ਸੀਗੇ ਕੀਆ ਦੀ ਗੱਡੀਆਂ ਦੇ ਰੇਟ ਜਿਹੜੇ ਘਟੇ ਨੇ। ਇਸ ਤੋਂ ਬਾਅਦ ਗੱਲ ਕਰਦਾ ਰਨੌਲਟ ਗਰੁੱਪ ਤੇ ਨਿਸਾਨ ਦੀ। ਕਵਿਡ ਆ ਜਿਹੜੀ, ਉਹ ਪਚਵੰਜਾ ਹਜ਼ਾਰ ਰੁਪਏ ਸਸਤੀ ਹੋਈ ਆ, ਟਰਾਈਬਰ ਆ ਛਿਆਨਵੇਂ ਹਜ਼ਾਰ ਰੁਪਈਆ ਸਸਤੀ ਹੋਈ ਆ, ਕਾਈਗਰ ਆ ਅੱਸੀ ਹਜ਼ਾਰ ਰੁਪਈਆ ਸਸਤੀ ਹੋਈ ਆ, ਮੈਗਨਾਈਟ ਆ ਇੱਕ ਲੱਖ ਰੁਪਈਆ ਉਹਦਾ ਰੇਟ ਘਟਿਆ। ਹੁਣ ਆ ਜਾਓ ਬਾਈ ਐਮ ਜੀ। ਐਮ ਜੀ ਦੀ ਜੋ ਐਸਟਰ ਆ, ਉਹ ਹੋਈ ਆ ਚੁਰੰਜਾ ਹਜ਼ਾਰ ਰੁਪਈਆ ਸਸਤੀ, ਜੋ ਹੈਕਟਰ ਆ ਉਹ ਇੱਕ ਲੱਖ ਉਣੰਜਾ ਹਜ਼ਾਰ ਰੁਪਈਆ ਉਹ ਸਸਤੀ ਹੋਈ ਆ ਤੇ ਗਲੋਸਟਰ ਆ ਜੋ ਉਹ ਹੈਗੀ ਆ ਤਿੰਨ ਲੱਖ ਚਾਰ ਹਜ਼ਾਰ ਰੁਪਏ, ਉਹ ਸਸਤੀ ਹੋਈ ਆ। ਇਹ ਸੀਗੇ ਕੁਝ G S T ਵਾਲੇ ਰੇਟ ਬਾਈ ਜਿਹੜੇ ਘਟੇ ਨੇ। ਇਹਦੇ ਵਿੱਚ ਮਰੂਤੀ ਇਹਦੇ ਚ ਮੈਂ ਕਵਰ ਨਹੀਂ ਕਰੀ ਕਿਉਂਕਿ ਮਰੂਤੀ ਤੇ ਆਲਰੇਡੀ ਬਹੁਤ ਬੰਦਿਆਂ ਨੇ ਵੀਡੀਓ ਪਾਤੀ ਆ, ਹਰੇਕ ਨੂੰ ਪਤਾ ਮਰੂਤੀ ਵਾਲੀ ਵੀਡੀਓ ਵਾਇਰਲ ਹੋ ਜਾਂਦੀ ਆ, ਜ਼ਿਆਦਾਤਰ ਲੋਕ ਮਰੂਤੀ ਦੀ ਹੀ ਦੇਖਣਾ ਪਸੰਦ ਕਰਦੇ ਨੇ। ਮਰੂਤੀ ਤੁਸੀਂ ਲਗਭਗ ਸਾਰੇ ਬੰਦਿਆਂ ਨੇ ਦੇਖ ਵੀ ਲਿਆ ਹੋਊਗਾ, ਤਾਂ ਮੈਂ ਉਹ ਟਾਈਮ ਤੁਹਾਡਾ ਬਿਲਕੁਲ ਖਰਾਬ ਨਹੀਂ ਕਰਿਆ ਨਾ ਆਪਣਾ ਕਿ ਮੈਂ ਉਹਦੇ ਬਾਰੇ ਕੋਈ ਵੀਡੀਓ ਪਾਵਾਂ। ਆਲਰੇਡੀ ਉਹਦੀਆਂ ਬਹੁਤ ਵੀਡੀਓ ਹੋ ਗਈਆਂ, ਸਵਿਫਟ, ਆਲਟੋ ਅਲੱਗ-ਅਲੱਗ ਛੋਟੇ ਛੋਟੀਆਂ ਬੜੀਆਂ ਆ ਗਈਆਂ। ਤੇ ਇਹ ਸੀਗੀ ਬਾਕੀ ਸਾਰੀ ਕੰਪਨੀਆਂ ਜਿਨ੍ਹਾਂ ਦੇ ਜਿੰਨੇ ਇੰਨੇ ਰੇਟ ਘਟੇ, ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਤਾ। ਬਾਕੀ ਇਹ ਪੇਜ ਦੇ ਉੱਤੇ ਤੁਹਾਨੂੰ ਕੱਲੀ ਇਨਫੋਰਮੇਸ਼ਨ ਵੀਡੀਓ ਮਿਲਣੀ ਹੈ, ਕੋਈ ਲੱਲਾ ਭੱਬਾ ਇਹਦੇ ਤੇ ਜਮੀ ਨਹੀਂ ਹੁੰਦਾ। ਤਾਂ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਕਮੈਂਟ ਕਰਕੇ ਦੱਸਿਓ ਹੋਰ ਤੁਹਾਡਾ ਕੋਈ ਵੀ ਸਵਾਲ ਹੋਵੇ G S T ਦੇ ਰਿਲੇਟਡ, ਕੋਈ ਵੀ ਕਿਸੇ ਵੀ ਟਾਈਪ ਦੀ ਤੁਹਾਨੂੰ ਗੱਡੀ ਦੇ ਰਿਲੇਟਡ ਕੋਈ ਵੀ ਸਵਾਲ ਆ, ਥੱਲੇ ਕਮੈਂਟ ਕਰ ਦਿਓ, ਆਪਾਂ ਉਹਦਾ ਜਵਾਬ ਜ਼ਰੂਰ ਦਵਾਂਗੇ। ਬਾਕੀ ਮਿਲਦੇ ਹਾਂ ਫਿਰ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ।